ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਦੇ ਹਾਂ। ਪਹਿਲੀ ਗਵਾਹੀ ਸਿਸਟਰ ਪਰਮਜੀਤ ਕੌਰ ਦੀ ਆ। ਉਹਨਾਂ ਦੇ ਅੱਖਾਂ ਦਾ ਆਪਰੇਸ਼ਨ ਸੀ ਔਰ ਉਹ ਕਾਫੀ ਨਰਵਸ ਸਨ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਸਹੀ ਰਹੇ। ਉਹਨਾਂ ਦਾ ਆਪਰੇਸ਼ਨ ਬਹੁਤ ਵਧੀਆ ਹੋਇਆ ਔਰ ਪਰਮੇਸ਼ਰ ਨੇ ਉਹਨਾਂ ਨੂੰ ਹਰ ਪਾਸੋਂ ਬਲੈਸ ਕੀਤਾ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਉਹ ਦੱਸਦੇ ਹਨ ਕਿ ਜਿਸ ਦਿਨ ਤੋਂ ਉਹਨਾਂ ਨੇ ਸਾਰੀਆਂ ਪ੍ਰਾਰਥਨਾਵਾਂ ਨੂੰ ਸੁਣਨਾ ਸ਼ੁਰੂ ਕੀਤਾ ਆ, ਦਿਨ ਦੇ ਹਰ ਇੱਕ ਪਹਿਰ ਹੀ ਉਹ ਪਰਮੇਸ਼ਰ ਨੂੰ ਆਪਣੀ ਜ਼ਿੰਦਗੀ 'ਚ ਦੇਖਦੇ ਆ ਔਰ ਉਹ ਦੱਸਦੇ ਹਨ ਕਿ ਉਸ ਦਿਨ ਤੋਂ ਉਹਨਾਂ ਦੇ ਘਰਾਂ ਵਿੱਚ ਬਹੁਤ ਸ਼ਾਂਤੀ ਹੈ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਪਿੰਕੀ ਦੀ ਆ। ਉਹਨਾਂ ਨੂੰ ਸਰਵਾਈਕਲ ਸੀ ਔਰ ਉਹਨਾਂ ਦੀ ਗਰਦਨ 'ਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ ਔਰ ਉਹ ਦੱਸਦੇ ਹਨ ਕਿ ਉਹਨਾਂ ਤੋਂ ਕੰਮ ਕਰਨ 'ਚ ਵੀ ਬਹੁਤ ਪਰੇਸ਼ਾਨੀ ਹੁੰਦੀ ਸੀ। ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਸ ਭੈਣ ਨੂੰ ਸਾਰੇ ਦਰਦ ਤੋਂ ਬਿਲਕੁਲ ਆਜ਼ਾਦ ਕੀਤਾ। ਇਸ ਵੱਡੀ ਔਰ ਅਦਭੁਤ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬਿੰਦਰ ਦੀ ਹੈ। ਉਹਨਾਂ ਦਾ ਪੂਰਾ ਹੀ ਪਰਿਵਾਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ। ਅਚਾਨਕ ਉਹਨਾਂ ਸਭ ਦੀ ਹੀ ਹੈਲਥ ਖਰਾਬ ਹੋ ਗਈ ਸੀ। ਉਹਨਾਂ ਨੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਭੇਜੀ ਔਰ ਜਦ ਉਹਨਾਂ ਦੇ ਲਈ ਪ੍ਰਾਰਥਨਾ ਭੇਜੀ ਗਈ, ਉਹ ਦੱਸਦੇ ਹਨ ਕਿ ਉਹਨਾਂ ਦਾ ਪੂਰਾ ਹੀ ਪਰਿਵਾਰ ਬਿਨਾਂ ਮੈਡੀਸਨ ਤੋਂ ਬਿਲਕੁਲ ਠੀਕ ਹੋ ਗਿਆ। ਇਸ ਵੱਡੀ ਔਰ ਅਦਭੁਤ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅਸੀਂ ਸਭ ਦੇ ਸਭ ਧੰਨਵਾਦ ਕਰਦੇ ਉਸ ਮਹਾਨ ਪਰਮੇਸ਼ਰ ਦਾ, ਜਿਹੜਾ ਸਾਡੀ ਦੁਹਾਈ ਦੀ ਪੁਕਾਰ ਨੂੰ ਸੁਣਦਾ ਆ ਔਰ ਉਹ ਸਾਨੂੰ ਇਕੱਲਿਆਂ ਨਹੀਂ ਛੱਡਦਾ। ਸੱਚਮੁੱਚ ਪਰਮੇਸ਼ਰ ਮਹਾਨ ਆ, ਉਹ ਦਿਆਲੂ, ਕਿਰਪਾ ਕਰਨ ਵਾਲਾ ਖੁਦਾ ਆ। ਉਹਦੀ ਆਸ਼ੀਸ਼, ਉਹਦੀ ਕਿਰਪਾ ਸਦਾ ਦੀ ਆ, ਜੋ ਉਹਦੇ ਚਾਹਣ ਵਾਲਿਆਂ ਦੇ ਉੱਤੇ ਹਮੇਸ਼ਾ ਤੱਕ ਬਣੀ ਰਹਿੰਦੀ ਆ। ਅੱਜ ਅਸੀਂ ਜਿੰਨੇ ਵੀ ਲੋਕ ਪ੍ਰਭੂ ਦੇ ਵਿੱਚ ਆਏ ਆ, ਅਸੀਂ ਸਭ ਦੇ ਸਭ ਉਸ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਦਿੰਦੇ ਆ, ਕਿਉਂਕਿ ਉਹ ਪਰਮੇਸ਼ਰ ਸਾਡੀ ਸੱਚੀ ਸਹਾਇਤਾ ਕਰਨ ਵਾਲਾ ਖੁਦਾ ਹੈ। ਔਰ ਵਚਨ ਦੇ ਵਿੱਚ ਲਿਖਿਆ ਕਿ ਧੰਨ ਹੈ ਉਹ ਲੋਕ ਅਤੇ ਧੰਨ ਹੈ ਉਹ ਜ਼ੁਬਾਨ ਜਿਹੜੀ ਯਹੋਵਾ ਦੀ ਮਹਿਮਾ ਤੇ ਉਸਤਤ ਕਰਦੀ ਹੈ। ਅੱਜ ਅਸੀਂ ਸਭ ਦੇ ਸਭ ਉਸ ਪਰਮੇਸ਼ਰ ਦੀ ਮਹਿਮਾ, ਉਹਦੀ ਉਸਤਤ ਦੇ ਵਿੱਚ ਆਏ ਹਾਂ, ਕਿਉਂਕਿ ਵਚਨ 'ਚ ਲਿਖਿਆ ਹਰ ਇੱਕ ਜ਼ੁਬਾਨ ਉਹਦਾ ਧੰਨਵਾਦ ਕਰੇ। ਅੱਜ ਅਸੀਂ ਸਭ ਦੇ ਸਭ ਉਸ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਅੱਜ ਦੇ ਸੋਹਣੇ ਦਿਨ ਦੇ ਲਈ ਔਰ ਅੱਜ ਦੇ ਇਸ ਪਵਿੱਤਰ ਔਰ ਖਾਸ ਵਚਨ ਦੇ ਲਈ, ਕਿਉਂਕਿ ਅੱਜ ਦਾ ਜਿਹੜਾ ਵਚਨ ਹੈ ਸੱਚਮੁੱਚ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਵਾਲਾ ਤੇ ਨਵੀਂ ਦਿਸ਼ਾ ਦੇਣ ਵਾਲਾ ਹੈ। ਅੱਜ ਤੱਕ ਅਸੀਂ ਧਰਮੀਆਂ ਦੇ ਲਈ ਦੁਆਵਾਂ ਕੀਤੀਆਂ, ਪਾਪੀਆਂ ਲਈ ਦੁਆਵਾਂ ਕੀਤੀਆਂ, ਬਿਮਾਰਾਂ ਦੇ ਲਈ ਕੀਤੀਆਂ, ਹਰ ਤਰ੍ਹਾਂ ਦੇ ਵਚਨ ਲੈ ਕੇ ਆਂਦੇ, ਪਰ ਅੱਜ ਇੱਕ ਵਚਨ ਹੈ ਜੋ ਵਿਸ਼ਵਾਸੀਆਂ ਤੇ ਅਵਿਸ਼ਵਾਸੀ ਪਤੀ ਪਤਨੀ ਦੇ ਲਈ ਹੈ। ਜਿੱਦਾਂ ਅਸੀਂ ਦੇਖਦੇ ਹਾਂ ਕਿ ਮੋਸਟਲੀ ਇਸ ਘਰ ਦੀ ਹਰੇਕ ਘਰ ਦੀ ਇਹ ਪਰੇਸ਼ਾਨੀ ਹੈਗੀ ਹੈ ਕਿ ਔਰਤ ਪਰਮੇਸ਼ਰ ਨੂੰ ਮੰਨਣ ਵਾਲੀ ਹੁੰਦੀ ਹੈ ਔਰ ਉਹਦਾ ਹਸਬੈਂਡ ਜਿਹੜਾ ਉਹ ਪ੍ਰਭੂ ਨੂੰ ਨਹੀਂ ਮੰਨਦਾ। ਇੱਕ ਵਿਸ਼ਵਾਸੀ ਅਤੇ ਅਵਿਸ਼ਵਾਸੀ ਦਾ ਮੇਲ ਪਰਮੇਸ਼ਰ ਦੇ ਦੁਆਰਾ ਜਦ ਹੋਇਆ, ਜਾਂ ਫਿਰ ਕਿੱਦਾਂ ਵੀ ਕਹਿ ਸਕਦੇ ਹੋਇਆ, ਪਹਿਲੀ ਗੱਲ ਤਾਂ ਹਰ ਇੱਕ ਜਨ ਨੂੰ ਪ੍ਰਭੂ ਨੇ ਠਹਿਰਾਇਆ ਆ ਜੋੜਾ ਹੋਣ ਦੇ ਲਈ, ਜਿੱਦਾਂ ਆਦਮ ਤੇ ਹਵਾ ਨੂੰ ਪਰਮੇਸ਼ਰ ਨੇ ਜੋੜਿਆ, ਉਸੇ ਤਰ੍ਹਾਂ ਹਸਬੈਂਡ ਵਾਈਫ ਦਾ ਰਿਸ਼ਤਾ ਪ੍ਰਭੂ ਵੱਲੋਂ ਜੋੜਿਆ ਹੋਇਆ, ਪਰਮੇਸ਼ਰ ਦੇ ਵੱਲੋਂ ਹੀ ਇਹ ਰਿਸ਼ਤਾ ਠਹਿਰਾਇਆ ਹੋਇਆ ਆ। ਇਨ ਕੇਸ ਤੁਹਾਡੇ ਨਾਲ ਇੱਦਾਂ ਹੁੰਦਾ ਕਿ ਇੱਕ ਪਤੀ ਵਿਸ਼ਵਾਸੀ ਔਰ ਪਤਨੀ ਵਿਸ਼ਵਾਸੀ ਨਹੀਂ ਹੈ, ਐਂਡ ਸੈਕੰਡ ਥਿੰਗ ਕਿ ਇੱਕ ਪਤਨੀ ਵਿਸ਼ਵਾਸੀ ਆ ਔਰ ਪਤੀ ਵਿਸ਼ਵਾਸੀ ਨਹੀਂ ਹੈ, ਇਹਨਾਂ ਦੀ ਜੋੜੀ ਦੇ ਵਿੱਚ ਜ਼ਿਆਦਾਤਰ ਪ੍ਰੋਬਲਮ ਇਹੀ ਹੁੰਦੀ ਆ ਅੰਡਰਸਟੈਂਡਿੰਗ ਦੀ, ਕਿ ਇਹਨਾਂ ਵਿੱਚ ਮਿਸਅੰਡਰਸਟੈਂਡਿੰਗ ਦੇ ਨਾਲ ਨਾਲ ਆਪਸੀ ਸਹਿਮਤੀ ਹੁੰਦੀ ਨਹੀਂ ਹੈ। ਗਲਤ ਫਹਿਮੀਆਂ ਤਾਂ ਹੁੰਦੀਆਂ ਹੁੰਦੀਆਂ, ਪਰ ਉਹਨਾਂ ਦੀ ਆਪਸੀ ਕੋਈ ਸਲਾਹ ਨਹੀਂ ਹੁੰਦੀ। ਪ੍ਰੇਅਰ ਦੇ ਵਿੱਚ ਬਹੁਤ ਰੁਕਾਵਟਾਂ ਆਉਂਦੀਆਂ ਆ। ਉਹ ਉਹਦੀ ਫੀਲਿੰਗਸ ਨੂੰ ਨਹੀਂ ਸਮਝਦਾ, ਉਹ ਦੂਜੇ ਦੀ ਫੀਲਿੰਗਸ ਨੂੰ ਨਹੀਂ ਸਮਝਦੇ। ਅਵਿਸ਼ਵਾਸੀ ਆਪਣੇ ਹਿਸਾਬ ਨਾਲ ਚੱਲੂਗਾ, ਪਰ ਵਿਸ਼ਵਾਸੀ ਦੀ ਭਾਵਨਾਵਾਂ ਨੂੰ ਫਿਰ ਠੇਸ ਪਹੁੰਚਦੀ ਆ। ਸੋ ਇੱਥੇ ਵਿਸ਼ਵਾਸੀ ਅਤੇ ਅਵਿਸ਼ਵਾਸੀ ਦਾ ਜਿਹੜਾ ਮੇਲ ਅਨੋਖਾ ਜਿਹਾ ਪ੍ਰਭੂ ਨੇ ਕਰ ਦਿੱਤਾ, ਉੱਥੇ ਦੋਨੋਂ ਹੀ ਫਸ ਜਾਂਦੇ ਆ ਵੀ ਹੁਣ ਅਸੀਂ ਕੀ ਕਰੀਏ। ਇੱਕ ਔਰਤ ਅਗਰ ਵਿਸ਼ਵਾਸੀ ਆ ਤਾਂ ਉਹ ਆਪਣੇ ਹਸਬੈਂਡ ਨੂੰ ਤਾਂ ਛੱਡ ਨਹੀਂ ਸਕਦੀ ਤੇ ਨਾਲ ਹੀ ਉਹ ਪ੍ਰਭੂ ਨੂੰ ਵੀ ਨਹੀਂ ਛੱਡ ਸਕਦੀ। ਸੈਕਿੰਡ ਥਿੰਗ, ਇੱਕ ਵਿਸ਼ਵਾਸੀ ਪਤੀ ਆ, ਉਹ ਆਪਣੀ ਪਤਨੀ ਨੂੰ ਵੀ ਨਹੀਂ ਛੱਡ ਸਕਦਾ ਤੇ ਨਾ ਹੀ ਪ੍ਰਭੂ ਨੂੰ ਛੱਡ ਸਕਦਾ। ਉੱਥੇ ਉਹ ਲੋਕ ਦੁਵਿਧਾ ਦੇ ਵਿੱਚ ਪੈ ਜਾਂਦੇ ਆ। ਇਹ ਦੁਵਿਧਾ ਮੈਂ ਕਹਿੰਦੀ ਇੱਕ ਘਰ ਛੱਡ ਕੇ ਦੂਜੇ ਘਰ ਦੀ ਹੈਗੀ ਆ। ਆਲਮੋਸਟ ਜਿੰਨੀਆਂ ਭੈਣਾਂ ਪਰਮੇਸ਼ਰ ਚ ਆ, ਉਹਨਾਂ ਵਿੱਚੋਂ ਸੱਠ ਪਰਸੈਂਟ ਪਰਿਵਾਰ ਇਹੋ ਜਿਹੇ ਹੀ ਆ ਜਿਹਦੇ ਵਿੱਚ ਇੱਕ ਬੰਦਾ ਵਿਸ਼ਵਾਸੀ ਆ ਤੇ ਦੂਜਾ ਵਿਸ਼ਵਾਸੀ ਨਹੀਂ ਆ। ਤਾਂ ਉੱਥੇ ਉਹ ਬੜੇ ਪਰੇਸ਼ਾਨ ਹੋ ਜਾਂਦੇ ਕਿ ਮੈਂ ਹੁਣ ਕੀ ਕਰਾਂ। ਸੋ ਕਈ ਭੈਣਾਂ ਦੇ ਮੈਂ ਕੇਸਿਸ ਐਸੇ ਦੇਖੇ ਆ, ਕਿਉਂਕਿ ਜੀ ਇਹ ਪ੍ਰਭੂ ਨੂੰ ਮੰਨਦਾ ਨਹੀਂ ਸੀ, ਮੈਂ ਪ੍ਰਭੂ ਨੂੰ ਨਹੀਂ ਛੱਡ ਸਕਦੀ, ਤੈਨੂੰ ਛੱਡ ਦੂੰਗੀ, ਮੈਂ ਉਹ ਤੋਂ ਤਲਾਕ ਲੈ ਲਿਆ। ਬਹੁਤ ਸਾਰੇ ਭਰਾ ਐਸੇ ਨੇ ਕਿ ਮੇਰੀ ਪਤਨੀ ਵਿਸ਼ਵਾਸੀ ਨਹੀਂ ਸੀ, ਮੈਂ ਉਹਨੂੰ ਕਿਹਾ ਕਿ ਤੂੰ ਚਲੇ ਜਾ, ਜੇ ਤੂੰ ਮੇਰੇ ਪਰਮੇਸ਼ਰ ਨੂੰ ਨਹੀਂ ਮੰਨਣਾ ਤੇ ਮੈਂ ਵੀ ਤੈਨੂੰ ਆਪਣੇ ਘਰ ਨਹੀਂ ਰੱਖਣਾ, ਤੇ ਉਹ ਲੋਕ ਅਲੱਗ ਹੋ ਜਾਂਦੇ ਆ। ਕੀ ਇਹ ਫੈਸਲਾ ਸਹੀ ਆ ਜਾਂ ਫਿਰ ਕੀ ਕਰਨਾ ਚਾਹੀਦਾ ਅਗਰ ਇੱਕ ਪਤੀ ਵਿਸ਼ਵਾਸੀ ਔਰ ਪਤਨੀ ਨਹੀਂ ਆ, ਜਾਂ ਫਿਰ ਪਤਨੀ ਵਿਸ਼ਵਾਸੀ ਔਰ ਪਤੀ ਵਿਸ਼ਵਾਸੀ ਨਹੀਂ ਆ? ਸੋ ਉਸ ਵੇਲੇ ਪਰਮੇਸ਼ਰ ਤੁਹਾਨੂੰ ਕੀ ਹੁਕਮ ਦਿੰਦੇ ਆ? ਜੋ ਵੀ ਤੁਹਾਡੇ ਆਸ-ਪਾਸ ਭੈਣ ਭਾਈ ਕੋਈ ਐਸੇ ਹੈਗੇ ਨੇ ਨਾ ਜਿਨ੍ਹਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ ਕਿ ਇੱਕ ਵਿਸ਼ਵਾਸੀ ਆ ਦੂਜਾ ਨਹੀਂ ਆ, ਤਾਂ ਉਹਨਾਂ ਤੱਕ ਤੁਸੀਂ ਇਸ ਪ੍ਰਾਰਥਨਾ ਨੂੰ ਜ਼ਰੂਰ ਭੇਜਣਾ, ਕਿਉਂਕਿ ਇਹ ਖੁਦਾ ਦਾ ਪਵਿੱਤਰ ਵਚਨ ਉਹਨਾਂ ਦੇ ਬਚਾਓ ਦੇ ਲਈ ਆ। ਵਚਨ 'ਚ ਲਿਖਿਆ, ਤੂੰ ਗੁੱਸਾ ਕਰ ਪਰ ਪਾਪ ਨਾ ਕਰ। ਪਤੀ ਪਤਨੀ 'ਚ ਲੜਾਈ ਝਗੜੇ ਹੁੰਦੇ ਆ, ਨੋ ਪ੍ਰੋਬਲਮ, ਪਰ ਕਿਤੇ ਐਸਾ ਨਾ ਹੋਵੇ ਕਿ ਉਹਨਾਂ ਤੋਂ ਅਣਜਾਣੇ ਦੇ ਵਿੱਚ ਕੋਈ ਪਾਪ ਹੋ ਜਾਵੇ। ਇਸ ਲਈ ਇਸ ਪ੍ਰਾਰਥਨਾ ਨੂੰ ਜ਼ਰੂਰ ਭੇਜਣਾ ਤਾਂ ਕਿ ਉਹਨਾਂ ਦੀ ਸਹਾਇਤਾ ਹੋ ਸਕੇ, ਤਾਂ ਕਿ ਉਹ ਸਮਝ ਸਕਣ ਕਿ ਅਗਰ ਸਾਡੀ ਇਹ ਬੇਮੇਲ ਜਿਹੀ ਜੋੜੀ ਜਿਹੜੀ ਬਣ ਗਈ ਆ, ਹੁਣ ਅਸੀਂ ਇਹਨੂੰ ਨਿਭਾਉਣਾ ਕਿੱਦਾਂ ਆ, ਤਾਂ ਕਿੱਦਾਂ ਨਿਭਾਉਣਾ ਆ, ਕੀ ਕਰਨਾ ਚਾਹੀਦਾ ਉਹਨਾਂ ਨੂੰ ਐਸੇ ਕੇਸ ਦੇ ਵਿੱਚ। ਜਾਣਦੇ ਹਾਂ ਅੱਜ ਦੇ ਵਚਨ ਦੇ ਵਿੱਚੋਂ। ਸੋ ਅੱਜ ਸਵੇਰ ਦਾ ਵਚਨ ਹੈ ਪਹਿਲਾ ਕੁਰਿੰਥੀਆਂ ਉਹਦੇ ਸੱਤ ਨੰਬਰ ਅਧਿਆਇ ਦੀ ਬਾਰਾਂ ਤੋਂ ਲੈ ਕੇ ਚੌਦਾਂ ਨੰਬਰ ਆਇਤ ਤੱਕ ਪੜ੍ਹਾਂਗੇ। ਪਰ ਰਹਿੰਦਿਆਂ ਨੂੰ ਪ੍ਰਭੂ ਤਾਂ ਨਹੀਂ, ਸਗੋਂ ਮੈਂ ਹੀ ਕਹਿੰਦਾ ਹਾਂ, ਜੇ ਕਿਸੇ ਭਰਾ ਦੀ ਅਵਿਸ਼ਵਾਸੀ ਪਤਨੀ ਹੋਵੇ ਅਤੇ ਇਹ ਉਸ ਦੇ ਨਾਲ ਵਸਣ ਨੂੰ ਪ੍ਰਸੰਨ ਹੋਵੇ, ਤਾਂ ਆਦਮੀ ਉਸ ਨੂੰ ਨਾ ਤਿਆਗੇ। ਅਤੇ ਜਿਹੜੀ ਪਤਨੀ ਦਾ ਅਵਿਸ਼ਵਾਸੀ ਪਤੀ ਹੋਵੇ ਅਤੇ ਇਹ ਉਸ ਦੇ ਨਾਲ ਰਹਿਣ ਨੂੰ ਪ੍ਰਸੰਨ ਹੋਵੇ, ਤਾਂ ਉਹ ਆਪਣੇ ਪਤੀ ਨੂੰ ਨਾ ਤਿਆਗੇ। ਕਿਉਂਕਿ ਅਵਿਸ਼ਵਾਸੀ ਪਤੀ ਆਪਣੀ ਪਤਨੀ ਦੇ ਕਾਰਨ ਪਵਿੱਤਰ ਹੋਇਆ ਅਤੇ ਅਵਿਸ਼ਵਾਸੀ ਪਤਨੀ ਉਸ ਭਰਾ ਦੇ ਕਾਰਨ ਪਵਿੱਤਰ ਹੋਈ ਹੈ। ਨਹੀਂ ਤਾਂ ਤੁਹਾਡੇ ਬਾਲ ਬੱਚੇ ਅਸ਼ੁੱਧ ਹੁੰਦੇ, ਪਰ ਹੁਣ ਤਾਂ ਪਵਿੱਤਰ ਹਨ। ਹਾਲੇਲੂਇਆ।
ਅਸੀਂ ਜਾਣਦੇ ਹਾਂ ਕਿ ਪ੍ਰਭੂ ਦੇ ਜੋ ਲੋਕ ਸੀਗੇ ਠਹਿਰਾਏ ਹੋਏ, ਜਿਹੜੇ ਚੁਣੇ ਹੋਏ ਸੀ, ਉਹ ਜੋ ਵੀ ਗੱਲ ਬੋਲਦੇ ਸੀ ਉਹ ਆਤਮਾ ਦੀ ਅਗਵਾਈ ਨਾਲ ਬੋਲਦੇ ਸੀ। ਉਹਨਾਂ ਦੇ ਵਿੱਚੋਂ ਪ੍ਰਭੂ ਦਾ ਆਤਮਾ ਬੋਲਦਾ ਸੀ ਔਰ ਉਹ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਹੀ ਮੈਸੇਜ ਡਿਲੀਵਰ ਕਰਦੇ ਸੀ। ਪਰ ਫਿਰ ਵੀ ਉਹਨੇ ਇੱਕ ਆਪਣੇ ਆਪ ਦੇ ਵਿੱਚ ਇੱਕ ਉਹ ਚੀਜ਼ ਰੱਖੀ ਕਿ ਕੋਈ ਲੋਕ ਇਹ ਨਾ ਕਹਿਣ ਕਿ ਮੈਂ ਕੁਛ ਕੁਛ ਗਲਤ ਬੋਲਤਾ ਜਾਂ ਕੁਛ ਵੀ ਬੋਲਿਆ। ਉਹਨੇ ਕਿਹਾ ਕਿ ਮੈਂ ਆਪਣੇ ਵੱਲੋਂ ਇਹ ਚੀਜ਼ ਬੋਲ ਰਿਹਾ। ਪਰ ਫਿਰ ਵੀ ਅਸੀਂ ਜਾਣਦੇ ਹਾਂ ਕਿ ਵਚਨ ਜਿਹੜਾ ਲਿਖਿਆ ਗਿਆ ਕਿਸੇ ਮਨੁੱਖ ਦੀ ਸੋਚ ਅਤੇ ਉਹਦੀ ਧਾਰਨਾ 'ਤੇ ਨਹੀਂ ਲਿਖਿਆ ਗਿਆ, ਇਹ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਲਿਖਿਆ ਗਿਆ, ਕਿਉਂਕਿ ਜੋ ਆਤਮਾ ਨੇ ਬੋਲਿਆ ਮਨੁੱਖ ਨੇ ਉਹੀ ਇਸ ਪਵਿੱਤਰ ਗ੍ਰੰਥ ਵਿੱਚ ਲਿਖਤਾ। ਸੋ ਲਿਖਾਉਣ ਵਾਲਾ ਪ੍ਰਭੂ ਹੀ ਆ, ਲਿਖਾਉਣ ਵਾਲਾ ਪਰਮੇਸ਼ਰ ਹੀ ਆ। ਕੋਈ ਮਨੁੱਖ ਇਹ ਨਹੀਂ ਕਹਿ ਸਕਦਾ ਕਿ ਮੈਂ ਆਪਣੇ ਵੱਲੋਂ ਆਹ ਗੱਲ ਕਹਿ ਦਿੱਤੀ। ਕਰਨ ਕਰਾਉਣ ਵਾਲਾ ਪਰਮੇਸ਼ਰ ਹੀ ਆ। ਸੋ ਪਰਮੇਸ਼ਰ ਨੇ ਉਸ ਭਰਾ ਦੇ ਮਨ ਦੇ ਵਿੱਚ, ਆਪਣੇ ਦਾਸ ਦੇ ਮਨ 'ਚ ਇਹ ਸ਼ਬਦ ਪਾਏ ਔਰ ਉਹਨੇ ਇਹ ਸਭ ਲਿਖਿਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਿਹੜੀ ਚੀਜ਼ ਇੱਕ ਮਨੁੱਖ ਦੇ ਲਈ ਯੋਗ ਨਹੀਂ ਹੈਗੀ ਉਹ ਪਵਿੱਤਰ ਗ੍ਰੰਥ ਵਿੱਚ ਲਿਖੀ ਵੀ ਨਹੀਂ ਗਈ। ਜਿਹੜੀ ਚੀਜ਼ ਸਾਡੇ ਲਈ ਸਹੀ ਨਹੀਂ ਹੈਗੀ ਉਹ ਚੀਜ਼ ਪਾਕ ਵਚਨ ਵਿੱਚੋਂ ਕੱਢ ਹੀ ਦਿੱਤੀ ਗਈ ਆ, ਉਹ ਰੱਖੀ ਨਹੀਂ ਗਈ। ਇਹ ਨਹੀਂ ਹੈਗਾ ਕਿ ਕਿਸੇ ਮਨ ਨੇ ਆਪਣੀ, ਕਿਸੇ ਵੀ ਮਨ ਨੇ ਆਪਣੀ ਇੱਛਾ ਦੇ ਨਾਲ ਕੁਛ ਵੀ ਲਿਖ ਦਿੱਤਾ। ਸਾਡੇ ਮਨ ਦੇ ਵਿੱਚ ਜੋ ਚੱਲ ਰਿਹਾ ਸੀ ਉਹ ਪਾਕ ਗ੍ਰੰਥ ਵਿੱਚ ਨਹੀਂ ਲਿਖ ਸਕਦੇ। ਕੋਈ ਇਸ ਪਵਿੱਤਰ ਗ੍ਰੰਥ ਵਿੱਚ ਵਧਾ ਘਟਾ ਨਹੀਂ ਸਕਦਾ। ਜੋ ਲਿਖਿਆ ਤੇ ਲਿਖਵਾਇਆ ਗਿਆ ਪ੍ਰਭੂ ਦੇ ਵੱਲੋਂ ਹੀ ਹੋਇਆ। ਸੋ ਇੱਥੇ ਪਰਮੇਸ਼ਰ ਕੀ ਕਹਿ ਰਿਹਾ ਕਿ ਜੇ ਕਿਸੇ ਭਰਾ ਦੀ ਅਵਿਸ਼ਵਾਸੀ ਪਤਨੀ ਆ, ਪਰ ਉਹ ਪਤਨੀ ਬੜੇ ਅੱਛੇ ਤਰੀਕੇ ਨਾਲ ਉਹਦੇ ਨਾਲ ਖੁਸ਼ੀ-ਖੁਸ਼ੀ ਰਹਿ ਰਹੀ ਆ, ਤਾਂ ਉਹਨੂੰ ਉਹ ਤਿਆਗੇ ਨਾ। ਔਰ ਉਸੇ ਤਰ੍ਹਾਂ ਹੀ ਭੈਣ ਦੇ ਲਈ ਹੁਕਮ ਆ, ਕਹਿੰਦਾ ਪਤਨੀ ਦਾ ਅਗਰ ਅਵਿਸ਼ਵਾਸੀ ਪਤੀ ਆ ਤਾਂ ਉਹ ਅਗਰ ਉਹ ਖੁਸ਼ੀ-ਖੁਸ਼ੀ ਰਹਿ ਰਹੇ ਨੇ ਤਾਂ ਉਹਨੂੰ ਤਿਆਗੋ ਨਾ। ਸੋ ਹਰ ਤਰ੍ਹਾਂ ਦੇ ਲੋਕ ਆ ਇਸ ਦੁਨੀਆ ਵਿੱਚ। ਕੁਛ ਤਾਂ ਐਸੇ ਨੇ ਜਿਹੜੇ ਪਹਿਲਾਂ ਝੂਠ ਬੋਲ ਕੇ ਰਿਸ਼ਤਾ ਜੋੜ ਲੈਂਦੇ ਆ ਕਿ ਕੋਈ ਨਹੀਂ ਮੈਂ ਤੇਰੇ ਪ੍ਰਭੂ ਨੂੰ ਪ੍ਰਭੂ ਮੰਨੂਗਾ, ਔਰ ਬਾਅਦ ਵਿੱਚ ਉਹ ਮੰਨਦੇ ਨਹੀਂ ਆ। ਕੁਛ ਐਸੇ ਨੇ ਜਿਹੜੇ ਕਹਿੰਦੇ ਕਿ ਤੂੰ ਮੰਨੀ ਜਾ, ਮੈਂ ਨਹੀਂ ਮੰਨੂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਤੂੰ ਜੋ ਮਰਜ਼ੀ ਕਰੀ ਜਾ। ਕੁਛ ਐਸੇ ਨੇ ਜੋ ਇੱਕ ਵਾਰੀ ਇੱਦਾਂ ਰਿਸ਼ਤਾ ਜੋੜ ਲੈਂਦੇ, ਫਿਰ ਕਹਿਣਗੇ, ਫਿਰ ਉਹ ਪਰੇਸ਼ਾਨ ਕਰਦੇ ਆ, ਤੂੰ ਦੇਗਾਂ ਬਣਾ, ਤੂੰ ਦੀਵੇ ਜਲਾ, ਤੂੰ ਤੇਲ ਪਾ ਕੇ ਆ, ਤੂੰ ਮੱਥਾ ਟੇਕ, ਤੂੰ ਆਹ ਕਰ ਉਹ ਕਰ, ਤਾਂ ਕਿ ਉਹਦਾ ਵਿਸ਼ਵਾਸ ਡਿੱਗੇ। ਸੋ ਮਤਲਬ ਤਿੰਨ ਤਰ੍ਹਾਂ ਦੇ ਲੋਕ ਹੋ ਗਏ, ਜੇ ਆਪਾਂ ਧਿਆਨ ਨਾਲ ਸੁਣੀਏ ਪੜ੍ਹੀਏ ਤਾਂ ਤਿੰਨ ਤਰ੍ਹਾਂ ਦੇ ਲੋਕ ਹੋ ਗਏ ਇੱਥੇ, ਜਿਹੜੇ ਕਹਿੰਦੇ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਤਾਂ ਜੇ ਅਸੀਂ ਦੇਖੀਏ ਤਾਂ ਸ਼ੁਰੂ ਦੇ ਵਿੱਚ ਅਸੀਂ ਵੀ ਤਾਂ ਵਿਸ਼ਵਾਸੀ ਨਹੀਂ ਸੀ ਨਾ, ਤਾਂ ਵੀ ਪਰਮੇਸ਼ਰ ਨੇ ਸਾਨੂੰ ਕਬੂਲ ਕਰ ਲਿਆ ਨਾ। ਸ਼ੁਰੂ ਦੇ ਵਿੱਚ ਅਸੀਂ ਵੀ ਦੇਵੀ ਦੇਵਤਿਆਂ ਵੱਲ, ਪਾਠ ਪੂਜਾ ਦੇ ਵੱਲ, ਮੂਰਤੀ ਪੂਜਾ ਦੇ ਵੱਲ, ਚੜ੍ਹਾਵਿਆਂ ਦੇ ਵੱਲ, ਹਵਨ ਪੂਜਾ ਦੇ ਵੱਲ ਧਿਆਨ ਦਿੰਦੇ ਸੀ, ਤਾਂ ਵੀ ਪ੍ਰਭੂ ਨੇ ਸਾਨੂੰ ਆਪਣੇ ਬਣਾ ਲਿਆ ਨਾ। ਤੇ ਜਦ ਪਰਮੇਸ਼ਰ ਨੇ ਸਾਨੂੰ ਆਪਣੇ ਬਣਾ ਲਿਆ, ਫਿਰ ਇੱਕ ਮਨੁੱਖ ਕੌਣ ਹੁੰਦਾ ਨੁਕਤਾਚੀਨੀ ਕਰਨ ਵਾਲਾ? ਅਗਰ ਇੱਕ, ਚਲੋ ਪਹਿਲੀ ਗੱਲ ਤਾਂ ਇਹ ਹੈਗੀ ਆ, ਵਚਨ ਦੇ ਵਿੱਚ ਐਸਾ ਲਿਖਿਆ ਕਿ ਤੂੰ ਗੈਰ ਕੌਮਾਂ ਵਿੱਚ ਵਿਆਹ ਨਾ ਕਰਾਈ, ਲਿਖਿਆ ਪੁਰਾਣੇ ਨਿਯਮ 'ਚ, ਨਵੇਂ ਨਿਯਮ 'ਚ ਇੱਦਾਂ ਕਿਤੇ ਵੀ ਨਹੀਂ ਲਿਖਿਆ ਹੋਇਆ। ਪਰ ਫਿਰ ਵੀ ਵਚਨ 'ਚ ਅਸੀਂ ਜੋ ਆਪਾਂ ਆਪਣੇ ਆਪ 'ਚ ਅਬਜ਼ਰਵ ਕਰਦੇ ਸੀ, ਇਹ ਦੇਖਦੇ ਹਾਂ ਕਿ ਜੇ ਅਸੀਂ ਅੱਜ ਅੱਛੀ ਖਰੀ ਧਾਰਮਿਕਤਾ ਦੀ ਚਾਲ ਨਹੀਂ ਚੱਲਦੇ, ਅਸੀਂ ਕਿਸੇ ਨੂੰ ਕੀ ਬਦਲ ਲਾਂਗੇ।
ਜੇ ਤੁਹਾਨੂੰ ਲੱਗਦਾ ਕਿ ਤੁਸੀਂ ਖੁਦ ਹੀ ਡਾਵਾਂ ਡੋਲ ਜੇ, ਤੁਸੀਂ ਕਿਸੇ ਨੂੰ ਨਹੀਂ ਬਦਲ ਸਕਦੇ, ਤਾਂ ਪਹਿਲਾਂ ਖੁਦ ਸਟਿਲ ਹੋਵੋ, ਪਰਮੇਸ਼ਰ ਵਿੱਚ ਸਟੈਂਡ ਹੋਵੋ, ਮਜ਼ਬੂਤ ਹੋਵੋ, ਕਾਇਮ ਹੋਵੋ ਔਰ ਕਹੋ ਕਿ ਮੈਂ ਅੰਤ ਤੱਕ ਪਰਮੇਸ਼ਰ ਦਾ ਹਾਂ। ਪਹਿਲਾਂ ਖੁਦ ਕਾਇਮ ਹੋਵੋ, ਫਿਰ ਕਿਸੇ ਨੂੰ ਕਾਇਮ ਕਰੋ। ਬਟ ਹੁਣ ਜਿਨ੍ਹਾਂ ਦੇ ਰਿਸ਼ਤੇ ਜੁੜੇ ਹੀ ਹੋਏ ਨੇ, ਹੁਣ ਜਿਨ੍ਹਾਂ ਦੇ ਜੁੜਨ ਵਾਲੇ ਉਹਨਾਂ ਲਈ ਤਾਂ ਇੱਕ ਅਲੱਗ ਕੇਸ ਆ, ਪਰ ਜਿਨ੍ਹਾਂ ਦੇ ਰਿਸ਼ਤੇ ਆਲਰੇਡੀ ਜੁੜੇ ਹੋਏ ਨੇ, ਜਿਨ੍ਹਾਂ ਵਿੱਚ ਇੱਕ ਵਿਸ਼ਵਾਸੀ ਤੇ ਦੂਜਾ ਅਵਿਸ਼ਵਾਸੀ ਆ, ਉੱਥੇ ਪਰਮੇਸ਼ਰ ਕਿਸੇ ਨੂੰ ਵੀ ਇਹ ਹੁਕਮ ਨਹੀਂ ਦਿੰਦਾ ਕਿ ਉਹਨੂੰ ਤਿਆਗੋ ਤੁਸੀਂ। ਹੁਣ ਆਪਾਂ ਕਹਿੰਦੇ ਕਿ ਵਾਰ-ਵਾਰ ਪ੍ਰਭੂ ਨੂੰ ਮਾੜਾ ਕਹਿੰਦਾ ਆ, ਪ੍ਰਭੂ ਦੇ ਖਿਲਾਫ ਬੋਲਦਾ ਆ, ਸਾਨੂੰ ਪ੍ਰਭੂ ਨੂੰ ਛੱਡਣ ਲਈ ਮਜਬੂਰ ਕਰਦਾ। ਤਾਂ ਦੇਖੋ, ਤੁਹਾਡੇ ਤੇ ਮਸੀਹ ਵਾਲੀ ਪ੍ਰੀਖਿਆ ਆ ਰਹੀ ਹੈ। ਯਹੂਦੀ ਲੋਕ ਕਹਿਣ ਨੂੰ ਰੱਬ ਦੇ ਹੀ ਸੀ, ਪਰ ਉਹ ਫਿਰ ਵੀ ਯੀਸ਼ੂ ਨੂੰ ਮਜਬੂਰ ਕਰਦੇ ਸੀ। ਯਹੂਦੀ ਲੋਕ ਵੈਸੇ ਦੇਖਿਆ ਜਾਵੇ ਤਾਂ ਮਸੀਹਾ ਦੇ ਇੰਤਜ਼ਾਰ ਵਿੱਚ ਹੀ ਬੈਠੇ ਸੀਗੇ, ਪਰ ਜਦ ਮਸੀਹਾ ਆਇਆ ਤਾਂ ਉਹਨਾਂ ਨੇ ਪਹਿਚਾਣਿਆ ਹੀ ਨਹੀਂ। ਸੋ ਕੁੱਲ ਮਿਲਾ ਕੇ ਜੇ ਅਸੀਂ ਦੇਖੀਏ ਤਾਂ ਐਸਾ ਕੋਈ ਮਨੁੱਖ ਨਹੀਂ ਹੈ ਜਿਹੜਾ ਆਰਾਮ ਦੇ ਨਾਲ ਹੀ ਖੁਦਾ 'ਚ ਵੜਿਆ ਹੋਵੇ। ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਤੁਸੀਂ ਆਪਣੇ ਆਪ ਨੂੰ ਦੇਖੋਗੇ ਕਿ ਤੁਸੀਂ ਬੜੇ ਆਰਾਮ ਦੇ ਨਾਲ ਪਰਮੇਸ਼ਰ 'ਚ ਆ ਗਏ ਸੀ? ਕੀ ਤੁਸੀਂ ਪਰਮੇਸ਼ਰ ਦੇ ਸੱਚਾਈ ਦੇ ਭੇਤ ਨੂੰ ਬੜਾ ਸੌਖੇ ਹੀ ਸਮਝ ਲਿਆ ਸੀਗਾ? ਕੀ ਤੁਹਾਨੂੰ ਬੜਾ ਜਲਦੀ ਪਤਾ ਲੱਗ ਗਿਆ ਸੀਗਾ ਕਿ ਪਰਮੇਸ਼ਰ ਭਲਾ ਆ, ਉਹ ਚੰਗਾ ਆ, ਉਹ ਇਕੱਲਾ ਆ, ਉਹ ਸੱਚਾ ਆ, ਉਹੀ ਆ ਤੇ ਉਹੀ ਆ, ਬਸ ਉਹਦੇ ਬਿਨਾਂ ਕੋਈ ਨਹੀਂ ਆ? ਅਸੀਂ ਵੀ ਤਾਂ ਬਹੁਤ ਨਖਰੇ ਕੀਤੇ ਸੀ ਨਾ, ਪਰ ਜਦ ਅਸੀਂ ਆ ਗਏ ਤਾਂ ਅਸੀਂ ਉਸ ਬੰਦੇ ਦਾ ਭਲਾ ਕਰਦੇ ਹਾਂ ਜਿਹਨੇ ਜਿੱਦ ਕਰਕੇ ਸਾਨੂੰ ਪ੍ਰਭੂ ਦੇ ਨਾਲ ਜੋੜੀ ਰੱਖਿਆ ਔਰ ਅਸੀਂ ਅੱਜ ਖੁਦਾ ਵਿੱਚ ਅੱਛੀ ਸਮਝ ਨੂੰ ਪਾ ਲਿਆ ਆ। ਤਾਂ ਸੇਮ ਥਿੰਗ, ਜਿਹੜਾ ਬਚਿਆ ਹੋਇਆ ਨਾ, ਖੁਦ ਪਾਪ ਵਿੱਚੋਂ ਨਿਕਲਿਆ, ਫਸਿਆ, ਚਿੱਕੜ ਖੁੱਬਣ ਦੇ ਵਿੱਚੋਂ ਨਿਕਲ ਕੇ ਬਚ ਗਿਆ ਆ, ਉਹ ਕਹੂਗਾ ਜੇ ਮੈਨੂੰ ਕਿਸੇ ਨੇ ਬਚਾਇਆ ਨਾ, ਮੈਂ ਵੀ ਕਿਸੇ ਨੂੰ ਬਚਾ ਲਵਾਂ। ਹੁਣ ਅੱਜ ਇੱਕ ਔਰਤ ਦੇ ਲਈ ਜੇ ਦੇਖਿਆ ਜਾਵੇ, ਉਹਦੇ ਲਈ ਸਭ ਤੋਂ ਪਹਿਲਾਂ ਉਹਦਾ ਹਸਬੈਂਡ ਹੀ ਆ। ਇਹ ਰਿਐਲਿਟੀ ਹੈ। ਜਿੰਨ ਤੱਕ ਉਹਦੇ ਬੱਚੇ ਨਹੀਂ ਹੁੰਦੇ, ਚਲੋ ਬੱਚੇ ਤੋਂ ਬਾਅਦ ਵੀ ਉਹਦਾ ਹਸਬੈਂਡ ਹੀ ਉਹਦੇ ਲਈ ਬਹੁਤ ਕੁਛ ਹੈ, ਤਾਂ ਇੱਕ ਔਰਤ ਲਈ ਉਹਦਾ ਹਸਬੈਂਡ ਸਭ ਤੋਂ ਅਹਿਮ ਹੈ, ਇੱਕ ਆਦਮੀ ਲਈ ਉਹਦੀ ਔਰਤ ਸਭ ਤੋਂ ਅਹਿਮ ਹੈ। ਤਾਂ ਜੇ ਅਸੀਂ ਕਹਿੰਦੇ ਹਾਂ ਵੀ ਖੁਦਾ ਦੇ ਵਿੱਚ ਰੂਹਾਂ ਬਚਾਉਣੀਆਂ ਚਾਹੀਦੀਆਂ ਆ, ਖੁਦਾ ਵਿੱਚ ਬਹੁਤੇ ਲੋਕਾਂ ਦੀ ਜਾਨ ਬਚਾਉਣੀ ਚਾਹੀਦੀ, ਜਿੱਦਾਂ ਆਪਾਂ ਕਹਿੰਦੇ ਹਾਂ ਨਾ ਕਿ ਸੁਸਮਾਚਾਰ ਫੈਲਾਓ, ਪਰਮੇਸ਼ਰ ਦੇ ਵਚਨਾਂ ਨੂੰ ਸ਼ੇਅਰ ਕਰੋ, ਪ੍ਰਭੂ ਦੇ ਲੋਕਾਂ ਤੱਕ ਆਪਣੇ ਮੈਸੇਜ, ਆਪਣੇ ਸੁਨੇਹਿਆਂ ਨੂੰ ਲੈ ਕੇ ਜਾਓ, ਪ੍ਰਭੂ ਦੇ ਲੋਕਾਂ ਨੂੰ ਹੋਰ ਵੱਧ ਤੋਂ ਵੱਧ ਦੱਸੋ। ਅਸੀਂ ਜਦ ਦੇਖਦੇ ਹਾਂ ਕਾਫੀ ਚਰਚਿਸ ਦੇ ਵਿੱਚ ਪਿਆਰ ਦਾ ਸੁਨੇਹਾ ਛੋਟੀ ਬੁੱਕ ਲੈ ਕੇ ਲੋਕਾਂ ਨੂੰ ਘੱਲਿਆ ਜਾਂਦਾ ਵੀ ਘਰ ਘਰ ਜਾ ਕੇ ਪ੍ਰਚਾਰ ਸੁਣਾਓ ਤਾਂ ਕਿ ਬਹੁਤੀਆਂ ਰੂਹਾਂ ਬਚਾਈਆਂ ਜਾਣ। ਅਸੀਂ ਬਹੁਤੀਆਂ ਰੂਹਾਂ ਨੂੰ ਬਚਾਉਣ ਵਿੱਚ ਵਿਸ਼ਵਾਸ ਰੱਖਦੇ ਹਾਂ ਕਿ ਅਸੀਂ ਬਾਹਰ ਜਾਈਏ, ਬਾਹਰ ਜਾ ਕੇ ਅਸੀਂ ਬਹੁਤੀਆਂ ਰੂਹਾਂ ਨੂੰ ਬਚਾਈਏ, ਪਰ ਜਿਹੜੀਆਂ ਸਾਡੇ ਘਰ ਦੀਆਂ ਰੂਹਾਂ ਉਹਨਾਂ ਨੂੰ ਅਸੀਂ ਬਚਾਉਣਾ ਨਹੀਂ ਚਾਹੁੰਦੇ, ਉਹਨਾਂ ਨੂੰ ਅਸੀਂ ਰੱਬ ਦੇ ਨਾਮ ਤੇ ਛੱਡੀ ਜਾਂਦੇ ਹਾਂ। ਤਾਂ ਖੁਦਾ ਨੇ ਇਹ ਵੀ ਤਾਂ ਹੁਕਮ ਨਹੀਂ ਨਾ ਸਾਨੂੰ ਦਿੱਤਾ ਕਿ ਜੇ ਤੁਹਾਡੇ ਘਰ ਦੇ ਨਹੀਂ ਮੰਨਦੇ ਉਹਨਾਂ ਨੂੰ ਛੱਡੀ ਜਾਓ ਤੇ ਬਾਹਰਲੇ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਮੇਰੇ ਕੋਲ ਲੈ ਕੇ ਆਓ। ਪਰਮੇਸ਼ਰ ਕਹਿੰਦਾ ਹਰ ਇੱਕ ਬੰਦਾ, ਹਰ ਇੱਕ ਪਰਸਨ ਬਚਾਇਆ ਜਾਣਾ ਚਾਹੀਦਾ। ਹੁਣ ਅਸੀਂ ਬਾਹਰ ਜਾਂਦੇ ਹਾਂ ਸੁਸਮਾਚਾਰ ਦੇਣ ਦੇ ਲਈ, ਸਾਨੂੰ ਉਹਨਾਂ ਦੀ ਫਿਕਰ ਆ, ਪਰ ਜਿਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਸਾਰੀ ਸਾਂਝੀ ਕਰਨੀ ਆ, ਜਿਹਦੇ ਨਾਲ ਅਸੀਂ ਅੱਜ ਆਪਣਾ ਵਜੂਦ ਲੈ ਕੇ ਬੈਠੇ ਹਾਂ, ਉਹ ਬੰਦਾ ਅਗਰ ਬਚ ਨਹੀਂ ਰਿਹਾ ਤੇ ਅਸੀਂ ਉਹਨੂੰ ਛੱਡਣ ਲਈ ਤਿਆਰ ਹਾਂ। ਇਹ ਕਿੱਥੋਂ ਦੀ ਸਮਝਦਾਰੀ ਹੈ?
ਕੋਈ ਵੀ ਰਿਸ਼ਤਾ, ਇੱਕ ਪਤੀ ਵਿਸ਼ਵਾਸੀ ਆ ਜਾਂ ਅਵਿਸ਼ਵਾਸੀ ਆ, ਪਤਨੀ ਵਿਸ਼ਵਾਸੀ ਆ ਜਾਂ ਅਵਿਸ਼ਵਾਸੀ ਆ, ਉਹਨਾਂ ਨੂੰ ਤੋੜਨ ਦੇ ਲਈ ਖੁਦਾ ਹੁਕਮ ਨਹੀਂ ਦਿੰਦਾ। ਜੇ ਸਾਡੇ ਘਰ ਦੇ ਵਿੱਚ ਅਸੀਂ ਦੇਖਦੇ ਹਾਂ ਕੋਈ ਚੀਜ਼ ਟੁੱਟ ਜਾਂਦੀ ਆ ਤਾਂ ਅਸੀਂ ਉਹਨੂੰ ਠੀਕ ਕਰਦੇ ਹਾਂ, ਅਸੀਂ ਉਹਨੂੰ ਚੱਕ ਕੇ ਬਾਹਰ ਨਹੀਂ ਸਿੱਟ ਦਿੰਦੇ। ਸਪੋਜ਼ ਕਰੋ ਸਾਡੇ ਘਰ ਦਾ ਕੋਈ ਵੀ ਕੰਮ ਆ ਜਾਂ ਕੋਈ ਚੀਜ਼ ਆ, ਲਗਾ ਲਓ ਆਪਾਂ ਇਹ ਦੇਖਦੇ ਹਾਂ, ਅੱਜ ਕੱਲ੍ਹ ਤਾਂ ਵੈਸੇ ਨਹੀਂ ਹੁੰਦਾ, ਪਹਿਲਾਂ ਜਦੋਂ ਚੱਪਲ ਦੀ ਬੱਦਰ ਟੁੱਟ ਜਾਂਦੀ ਉਹਨੂੰ ਗੰਢ ਲਿਆ ਜਾਂਦਾ ਸੀ। ਅੱਜ ਕੱਲ੍ਹ ਐਸਾ ਹੁੰਦਾ ਕਿ ਉਹ ਚੱਪਲ ਸਿੱਟ ਦਿੱਤੀ ਜਾਂਦੀ, ਨਵੀਂ ਲਿਆਈ ਜਾਂਦੀ ਆ। ਪਹਿਲਾਂ ਹੁੰਦਾ ਸੀ ਨਾ ਇੱਦਾਂ ਕਿ ਉਹਨੂੰ ਗੰਢਿਆ ਜਾਂਦਾ ਸੀ ਕਿਉਂਕਿ ਉਹ ਸਿਆਣੇ ਲੋਕ ਸੀ ਜਿਹੜੇ ਉਹਨੂੰ ਗੰਢ ਲੈਂਦੇ ਸੀ। ਪਰ ਅੱਜ ਅਸੀਂ ਸਮਾਰਟ ਲੋਕ ਹਾਂ, ਅਸੀਂ ਕਹਿੰਦੇ ਪੰਜਾਹ ਦੀ ਚੱਪਲ ਬਾਹਰੋਂ ਮਿਲ ਜਾਣੀ, ਇਹਨੂੰ ਗੰਢੂ ਕਿਹੜਾ ਗਾ, ਅਸੀਂ ਨਵੀਂ ਲੈ ਆਉਂਦੇ ਹਾਂ। ਪਰ ਪਰਮੇਸ਼ਰ ਕਹਿੰਦਾ ਸਾਰੀ ਹਰ ਇੱਕ ਚੀਜ਼ ਤੁਹਾਡੇ ਲਈ ਖਾਸ ਹੈ, ਹਰ ਇੱਕ ਚੀਜ਼ ਤੁਹਾਡੇ ਲਈ ਅਹਿਮੀਅਤ ਰੱਖਦੀ ਆ। ਤੁਹਾਡੇ ਬੱਚੇ, ਤੁਹਾਡੇ ਬਜ਼ੁਰਗ, ਦੇਖੋ ਸਾਡੇ ਕੋਲੇ ਸਮਾਂ, ਮਤਲਬ ਐਸੀ ਸਾਡੀ ਸੋਚ ਆ ਕਿ ਅਸੀਂ ਯੰਗ ਆ, ਸਾਡੇ ਕੋਲੇ ਸਮਾਂ ਹੈ। ਅਗਰ ਸਾਡੇ ਬਜ਼ੁਰਗ ਲੋਕ ਪ੍ਰਭੂ 'ਚ ਖਰੀ ਚਾਲ ਨਹੀਂ ਚੱਲਦੇ, ਉਹਨਾਂ ਕੋਲ ਤਾਂ ਸਮਾਂ ਹੀ ਬਹੁਤ ਥੋੜ੍ਹਾ ਆ। ਪਰਮੇਸ਼ਰ ਬਹੁਤ ਅੱਛੀਆਂ ਉਮਰਾਂ ਦੇਵੇ ਹਰ ਇੱਕ ਬੰਦੇ ਨੂੰ, ਪਰ ਜਿਹੜੇ ਬਜ਼ੁਰਗ ਨੇ ਸੱਠ ਪੈਂਹਠ ਸਾਲ ਤੇ ਹੋ ਚੁੱਕੇ ਨੇ, ਸਾਨੂੰ ਪਤਾ ਉਹਨਾਂ ਕੋਲ ਬਹੁਤ ਥੋੜ੍ਹਾ ਸਮਾਂ ਆ। ਸਾਨੂੰ ਚਾਹੀਦਾ ਕਿ ਉਹਨਾਂ ਦੀਆਂ ਵੀ ਰੂਹਾਂ ਅਸੀਂ ਬਚਾਈਏ, ਨਾ ਕਿ ਉਹਨਾਂ ਤੋਂ ਪਾਸੇ ਖੜ੍ਹੇ ਹੋਈਏ, ਤੁਸੀਂ ਬਚਣਾ ਬਚੋ, ਨਹੀਂ ਤਾਂ ਨਾ ਸਹੀ, ਅਸੀਂ ਬਚ ਜਾਂਗੇ। ਤਾਂ ਪ੍ਰਭੂ ਕਹਿੰਦਾ ਜਿਹੜਾ ਆਪਣੇ ਘਰਾਣੇ ਲਈ ਫਿਕਰਮੰਦ ਨਹੀਂ ਆ ਨਾ, ਯਹੋਵਾ ਉਸ ਤੋਂ ਵੀ ਪ੍ਰਸੰਨ ਨਹੀਂ ਹੁੰਦਾ। ਖੁਦਾ ਕਹਿੰਦਾ ਤੂੰ, ਕਹਿੰਦਾ ਪਰਮੇਸ਼ਰ ਨੇ ਕੀ ਕਿਹਾ, ਭਲਾਈ ਦੇ ਕੰਮ ਕਰ, ਧਾਰਮਿਕਤਾ ਦੇ ਵਿੱਚ ਹਿੱਸੇਦਾਰੀ ਲੈ। ਉਹ ਕਹਿੰਦਾ ਤੂੰ ਬਾਹਰ ਧਾਰਮਿਕਤਾ ਵਿੱਚ ਹਿੱਸੇਦਾਰੀਆਂ ਕੀ ਲਏਂਗਾ, ਪਹਿਲਾਂ ਤੇਰਾ ਆਪਣਾ ਘਰ ਹੀ ਪੱਟਿਆ ਪਿਆ। ਜਿੱਦਾਂ ਕਹਿੰਦੇ ਹੁੰਦੇ ਨਾ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਜਾਂ ਫਿਰ ਵਚਨ ਦੇ ਵਿੱਚ ਵੀ ਲਿਖਿਆ ਤੇ ਤੂੰ ਦੂਜੇ ਦੀ ਅੱਖ ਦਾ ਕੱਖ ਕੱਢਣ ਲੱਗਾ, ਤੇਰੀ ਆਪਣੀ ਅੱਖ ਵਿੱਚ ਸ਼ਤੀਰ ਆ। ਉਸੇ ਤਰ੍ਹਾਂ ਅਸੀਂ ਲੋਕਾਂ ਦੇ ਘਰਾਂ ਵਿੱਚ ਸੁਸਮਾਚਾਰ ਫੈਲਾਉਂਦੇ, ਬਚਾਉਂਦੇ ਫਿਰਦੇ, ਸਾਡਾ ਆਪਣਾ ਘਰ ਨਾ ਬਚਿਆ ਹੋਵੇ ਤਾਂ ਸਾਡਾ ਕੀ ਫਾਇਦਾ ਧਰਮੀ ਹੋਣ ਦਾ। ਅਗਰ ਇੱਕ ਵਿਸ਼ਵਾਸੀ ਅਤੇ ਅਵਿਸ਼ਵਾਸੀ ਨੂੰ ਜੋੜਿਆ ਗਿਆ ਆ ਨਾ, ਉਹ ਇਸ ਲਈ ਜੋੜਿਆ ਗਿਆ ਕਿ ਤੁਸੀਂ ਇਹਨੂੰ ਬਦਲ ਦਿਓ ਤਾਂ ਕਿ ਤੁਸੀਂ ਉਹਦਾ ਸੁਧਾਰ ਕਰੋ, ਨਾ ਕਿ ਉਹਦੇ ਬਦਲ ਕੇ ਉਹਨੂੰ ਉਹਨੂੰ ਹੀ ਬਦਲ ਦਿਓ। ਮਤਲਬ ਕਹਿਣ ਦਾ ਭਾਵ ਉਹਦੀ ਜਗ੍ਹਾ ਕੋਈ ਹੋਰ ਲੈ ਆਓ। ਉਹਨੂੰ ਬਦਲ ਕੇ ਨਵਾਂ ਨਹੀਂ ਲਿਆਉਣਾ, ਪਰ ਉਹਨੂੰ ਬਦਲ ਕੇ ਨਵਾਂ ਕਰਨਾ ਆ, ਉਸੇ ਨੂੰ ਹੀ ਨਵਾਂ ਕਰਨਾ ਸੀ, ਉਹਨੂੰ ਹੀ ਸਹੀ ਕਰਨਾ ਆ, ਤਾਂ ਕਿ ਜੇ ਅਸੀਂ ਬਚਾਏ ਗਏ ਹਾਂ ਤਾਂ ਉਹ ਵੀ ਬਚਾਇਆ ਜਾਵੇ। ਸਾਨੂੰ ਛੱਡਣ ਦਾ ਹੁਕਮ ਕਿਤੇ ਵੀ ਨਹੀਂ ਆ। ਆਪਣੇ ਤਰੀਕੇ ਦੇ ਨਾਲ ਹਰ ਇੱਕ ਔਰਤ ਆਪਣੇ ਮਰਦ ਨੂੰ ਜਾਣਦੀ ਆ, ਹਰ ਮਰਦ ਆਪਣੀ ਔਰਤ ਨੂੰ ਜਾਣਦਾ, ਉਹ ਜਾਣਦਾ ਇਹਨਾਂ ਦੀ ਵੀਕਨੈਸ ਕੀ ਆ, ਪਾਵਰ ਕੀ ਆ। ਜਿੱਥੇ ਤੁਹਾਨੂੰ ਲੱਗਦਾ ਉਹ ਕਮਜ਼ੋਰ ਆ, ਉਸ ਤਰੀਕੇ ਨਾਲ ਉਹਨਾਂ ਨਾਲ ਗੱਲ ਕਰੋ। ਜਿੱਦਾਂ ਵੀ ਤੁਸੀਂ ਸਮਝਾ ਸਕਦੇ ਹੋ ਉਹਨਾਂ ਨੂੰ ਸਮਝਾਓ। ਜੋ ਵੀ ਪ੍ਰਭੂ ਦੇ ਵਿੱਚ ਤੁਹਾਡੀ ਅਗਵਾਈ ਆ, ਉਸ ਅਗਵਾਈ ਨੂੰ ਲਓ। ਪਰਮੇਸ਼ਰ ਅੱਗੇ ਦੁਹਾਈ ਦਿਓ ਕਿ ਖੁਦਾ ਮੇਰੀ ਮਦਦ ਕਰ ਕਿ ਮੈਂ ਇਹਨਾਂ ਰੂਹਾਂ ਨੂੰ ਬਚਾ ਸਕਾਂ, ਕਿਉਂਕਿ ਇਹ ਰੂਹਾਂ ਤੁਸੀਂ ਮੈਨੂੰ ਦਿੱਤੀਆਂ ਆ ਔਰ ਮੈਂ ਚਾਹੁੰਦਾ ਹਾਂ ਪਰਮੇਸ਼ਰ ਪਿਤਾ ਕਿ ਰੂਹਾਂ ਬਚ ਜਾਣ, ਇਹਨਾਂ ਦੀ ਜ਼ਿੰਦਗੀ ਬਦਲ ਜਾਵੇ, ਇਹ ਲੋਕ ਵੀ ਬਚਾਏ ਜਾਣ। ਪਰਮੇਸ਼ਰ ਪਿਤਾ ਇਹ ਵੀ ਤੇਰੀ ਸੱਚਾਈ ਨੂੰ ਜਾਣਨ। ਸੋ ਕੁੱਲ ਮਿਲਾ ਕੇ ਇੱਕ ਵਿਸ਼ਵਾਸੀ ਇੱਕ ਅਵਿਸ਼ਵਾਸੀ ਨੂੰ ਪ੍ਰਭੂ ਨੇ ਇਸ ਲਈ ਜੋੜਿਆ ਤਾਂ ਕਿ ਉਹ ਇੱਕ ਦੂਜੇ ਦੇ ਕਰਕੇ ਪਵਿੱਤਰ ਹੋਣ, ਭਾਵੇਂ ਇੱਕ ਦੂਜੇ ਦੇ ਕਰਕੇ ਉਹ ਬਦਲਣ, ਇੱਕ ਦੂਜੇ ਦੇ ਕਰਕੇ ਉਹ ਵੀ ਆਪਣੀ ਜ਼ਿੰਦਗੀ 'ਚ ਬਦਲਾਵ, ਆਪਣੀ ਜ਼ਿੰਦਗੀ 'ਚ ਪਰਮੇਸ਼ਰ ਦੀ ਮਹਿਮਾ, ਉਹਦੀ ਕਿਰਪਾ, ਉਹਦੀ ਆਸ਼ੀਸ਼ ਨੂੰ ਦੇਖ ਸਕਣ, ਉਹ ਲੋਕ ਬਚ ਸਕਣ, ਉਹ ਲੋਕ ਵੀ ਪ੍ਰਭੂ 'ਚ ਆ ਸਕਣ, ਉਹਨਾਂ ਦਾ ਵੀ ਜੀਵਨ ਬਚਾ ਲਿਆ ਜਾਵੇ। ਸੋ ਬਹੁਤੀਆਂ ਭੈਣਾਂ ਤੇ ਬੜੇ ਭਰਾ ਨੇ ਜੋ ਗਲਤ ਡਿਸੀਜ਼ਨ ਲੈ ਜਾਂਦੇ ਆ, ਆਪਣੇ ਅਵਿਸ਼ਵਾਸੀ ਪਤੀ ਪਤਨੀ ਨੂੰ ਛੱਡ ਦਿੰਦੇ ਆ। ਸੋ ਵਿਸ਼ਵਾਸੀ ਪਤੀ ਪਤਨੀ ਸਮਝਦਾਰੀ ਤੋਂ ਕੰਮ ਲੈਣ, ਉਹ ਆਪਣੇ ਸਾਥੀ ਜਿਹੜਾ ਅਵਿਸ਼ਵਾਸੀ ਉਹਨੂੰ ਛੱਡਣ ਦੀ ਬਜਾਏ ਉਹਨੂੰ ਸਮਝਾਉਣ ਵੱਲ ਧਿਆਨ ਲਾਉਣ। ਸਮਝਾਉਣਾ ਮੈਂ ਜਾਣਦੀ ਏਡਾ ਸੌਖਾ ਨਹੀਂ ਹੁੰਦਾ। ਖੁਦਾ ਦਾ ਧੰਨਵਾਦ ਹੈ ਕਿ ਸਾਡਾ ਪੂਰਾ ਪਰਿਵਾਰ ਵਿਸ਼ਵਾਸੀ ਹੈ, ਇੱਧਰਲਾ ਵੀ ਤੇ ਉੱਧਰਲਾ ਵੀ। ਪਰ ਮੈਂ ਇਹ ਵੀ ਜਾਣਦੀ ਹਾਂ ਕਿ ਅਵਿਸ਼ਵਾਸੀ ਨੂੰ ਸਮਝਾਉਣਾ ਸੌਖਾ ਨਹੀਂ ਹੁੰਦਾ, ਪਰ ਉਹ ਕੰਮ ਹੀ ਕੀ ਜਿਹੜਾ ਆਰਾਮ ਨਾਲ ਹੋ ਜਾਵੇ। ਯੀਸ਼ੂ ਨੇ ਵੀ ਆਪਣੇ ਲਈ ਕੋਈ ਸੌਖਾ ਰਾਹ ਨਹੀਂ ਸੀ ਚੁਣਿਆ, ਉਹਨੇ ਵੀ ਬਹੁਤ ਔਖਾ ਚੁਣਿਆ ਸੀ। ਔਰ ਯੀਸ਼ੂ ਦੇ ਨਾਲੋਂ ਔਖਾ ਰਾਹ ਨਹੀਂ ਹੈਗਾ ਸਾਡਾ, ਉਹਦੇ ਨਾਲੋਂ ਤਾਂ ਸਾਨੂੰ ਸੌਖਾ ਹੀ ਆ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕਨਫੈਸ ਕਰਨਾ, ਕਨਵਿੰਸ ਕਰਨਾ, ਉਹਨੂੰ ਆਪਣੀ ਗੱਲਾਂ ਦੇ ਵਿੱਚ ਲੈ ਕੇ ਆਉਣਾ। ਅਗਰ ਅੱਛੇ ਤਰੀਕੇ ਨਾਲ ਉਹਨੂੰ ਕਨਫੈਸ ਕਰਾਂਗੇ ਨਾ ਪਰਮੇਸ਼ਰ ਦਾ ਪਿਆਰ, ਤਾਂ ਉਹ ਸਾਡੇ ਨਾਲ ਕਨਵਿੰਸ ਵੀ ਹੋਏਗਾ, ਸਾਡੀਆਂ ਗੱਲਾਂ 'ਚ ਆਏਗਾ ਵੀ ਔਰ ਮੰਨੇਗਾ ਵੀ। ਆਪਣੇ ਪਰਮੇਸ਼ਰ ਦੀ ਸੱਚਾਈ ਦੇ ਗਹਿਰੇ ਭੇਤ ਨੂੰ ਉਹਨਾਂ ਦੇ ਉੱਤੇ ਅੱਛੇ ਤਰੀਕੇ ਨਾਲ ਫੈਲਾਓ, ਦੱਸੋ ਉਹਨਾਂ ਨੂੰ ਕਿ ਖੁਦਾ ਕੀ ਆ ਔਰ ਉਹ ਕੀ ਕਰ ਸਕਦਾ। ਤਾਂ ਐਸਾ ਕੋਈ ਨਹੀਂ ਆ ਜੋ ਪ੍ਰਭੂ ਦੀ ਮਹਿਮਾ ਦੇ ਮੂਹਰੇ ਆਪਣਾ ਸਿਰ ਨਾ ਝੁਕਾਵੇ। ਸਭ ਦੇ ਸਭ ਬਚਾਏ ਜਾਣਗੇ, ਹਰ ਇੱਕ ਗੋਡਾ ਝੁਕੂਗਾ ਤੇ ਹਰ ਜ਼ੁਬਾਨ ਬੋਲੂਗੀ ਕਿ ਯੀਸ਼ੂ ਹੀ ਪ੍ਰਭੂ ਆ। ਇੱਕ ਅਵਿਸ਼ਵਾਸੀ ਅਤੇ ਵਿਸ਼ਵਾਸੀ ਦੀ ਜੋੜੀ ਪ੍ਰਭੂ ਨੇ ਇਸ ਲਈ ਬਣਾਈ ਤਾਂ ਜੋ ਮਿਲ ਕੇ ਪਵਿੱਤਰ ਹੋਣ, ਉਹਨਾਂ ਦੇ ਬੱਚੇ ਪਵਿੱਤਰ ਹੋਣ, ਉਹਨਾਂ ਦਾ ਘਰਾਣਾ ਬਚਾਇਆ ਜਾਵੇ, ਤਾਂ ਜੋ ਸਭ ਦੇ ਸਭ ਪਰਮੇਸ਼ਰ ਦੀ ਨੇਕਨਾਮੀ ਨੂੰ ਪਾਉਣ ਅਤੇ ਸਵਰਗ ਦੇ ਰਾਜ ਦੇ ਅਧਿਕਾਰੀ ਹੋਣ। ਹਾਲੇਲੂਇਆ। ਤਾਂ ਉਮੀਦ ਕਰਦੀ ਹਾਂ ਕਿ ਅੱਜ ਦਾ ਇਹ ਵਚਨ ਤੁਹਾਡੇ ਲਈ ਲਾਹੇਵੰਦ ਹੈ ਔਰ ਤੁਸੀਂ ਇਸ ਦੇ ਉੱਤੇ ਅਸਰ ਵੀ ਜ਼ਰੂਰ ਕਰੋਗੇ, ਆਪਣੇ ਪਰਿਵਾਰਾਂ ਦੇ ਬਚਾਅ ਦੇ ਲਈ ਦੁਆਵਾਂ ਕਰੋਗੇ। ਸੋ ਜਿੰਨੇ ਵੀ ਅਸੀਂ ਖੁਦਾ ਦੇ ਹਜ਼ੂਰ ਹਾਂ, ਆਓ ਸਭ ਮਿਲ ਕੇ ਪੂਰੇ ਹੀ ਪਤੀ ਪਤਨੀਆਂ ਨੂੰ, ਜਿੰਨੇ ਵੀ ਵਿਸ਼ਵਾਸੀ ਤੇ ਅਵਿਸ਼ਵਾਸੀਆਂ ਨੂੰ ਖੁਦਾ ਨੇ ਜੋੜਿਆ, ਉਹਨਾਂ ਦੇ ਇੱਕ ਮਨ, ਇੱਕ ਮਤ ਤੇ ਇੱਕੋ ਪਰਮੇਸ਼ਰ ਦੇ ਅੱਗੇ ਝੁਕਣ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪ੍ਰਭੂ ਜੀ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ। ਪਿਤਾ ਪਰਮੇਸ਼ਰ, ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਖੁਦਾਵੰਦ, ਤੁਹਾਡੀ ਦਇਆ ਸਦਾ ਦੀ ਪ੍ਰਭੂ ਯਹੋਵਾ। ਅੱਜ ਅਸੀਂ ਜਿੰਨੇ ਵੀ ਜਨ ਤੁਹਾਡੇ ਹਜ਼ੂਰ ਹਾਂ ਪਿਤਾ ਪਰਮੇਸ਼ਰ, ਹਰ ਇੱਕ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ ਔਰ ਸ਼ੁਕਰ ਧੰਨਵਾਦ ਕਰਦੇ ਜੋ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਕਿਸੇ ਵੀ ਭਲੀ ਵਸਤੂ ਦੀ ਥੁੜ ਨਾ ਰਹਿਣ ਦਿੱਤੀ ਪਿਤਾ ਪਰਮੇਸ਼ਰ ਖੁਦਾਵੰਦ, ਪਰ ਤੁਸੀਂ ਸਾਡੀਆਂ ਜ਼ਰੂਰਤਾਂ ਨੂੰ ਪੂਰਿਆਂ ਕੀਤਾ ਪ੍ਰਭੂ ਯਹੋਵਾ। ਆਪਣੇ ਫਤਿਹਮੰਦ ਹੱਥ ਦੀਆਂ ਵਾੜਾਂ ਤੁਸੀਂ ਸਾਡੇ ਸਭ ਦੇ ਚਾਰੋਂ ਓਰ ਲਗਾ ਕੇ ਰੱਖੀਆਂ ਪਿਤਾ ਪਰਮੇਸ਼ਰ। ਨਵਾਂ ਦਿਨ, ਨਵਾਂ ਮੌਕਾ, ਨਵੀਂ ਕਿਰਪਾ ਸਾਨੂੰ ਦਿੱਤੀ ਪ੍ਰਭੂ ਜੀ। ਅੱਜ ਅਸੀਂ ਸਭ ਦੇ ਸਭ ਖੁਦਾ ਆਪਣੇ ਸਿਰਾਂ ਨੂੰ ਤੁਹਾਡੇ ਹਜ਼ੂਰ ਝੁਕਾਉਂਦੇ ਪਿਤਾ, ਆਪਣੇ ਹੱਥਾਂ ਨੂੰ ਸੁਰਗਾਂ ਵੱਲ ਉਠਾਉਂਦੇ ਪ੍ਰਭੂ ਜੀ, ਆਪਣੇ ਪਰਮੇਸ਼ਰ ਦੇ ਹਜ਼ੂਰ ਝੁਕਦੇ ਹਾਂ ਪਿਤਾ ਪਰਮੇਸ਼ਰ। ਸਾਡੇ ਸਭ ਦੇ ਉੱਤੇ ਤੁਹਾਡੀ ਆਸ਼ੀਸ਼, ਬਰਕਤ, ਕਿਰਪਾ, ਰਹਿਮ, ਫਜ਼ਲ ਹੋਵੇ ਪਿਤਾ ਪਰਮੇਸ਼ਰ ਖੁਦਾ, ਅਸੀਂ ਸਭ ਦੇ ਸਭ ਬਚਾ ਲਏ ਜਾਈਏ ਪਿਤਾ ਪਰਮੇਸ਼ਰ ਖੁਦਾਵੰਦ। ਖਾਸ ਕਰਕੇ ਦੁਆ ਕਰਦੇ ਮੇਰੇ ਮਹਾਨ ਪਰਮੇਸ਼ਰ ਉਹਨਾਂ ਸਾਰੇ ਹੀ ਵਿਸ਼ਵਾਸੀ ਔਰ ਅਵਿਸ਼ਵਾਸੀ ਜੋੜਿਆਂ ਲਈ ਖੁਦਾਵੰਦ, ਜਿਨ੍ਹਾਂ ਨੂੰ ਤੁਸੀਂ ਜੋੜਿਆ ਮੇਰੇ ਪਿਆਰੇ ਖੁਦਾਵੰਦ ਜੀ। ਤੁਸੀਂ ਇਹਨਾਂ ਨੂੰ ਜੋੜਿਆ ਤਾਂ ਜੋ ਇਹ ਮਿਲ ਕੇ ਰਹਿ ਸਕਣ ਪਿਤਾ ਪਰਮੇਸ਼ਰ। ਤੁਸੀਂ ਇਹਨਾਂ ਨੂੰ ਜੋੜਿਆ ਪ੍ਰਭੂ ਜੀ ਤਾਂ ਜੋ ਇਹ ਮਿਲ ਕੇ ਪ੍ਰਭੂ ਦੇ ਨਾਮ ਦੀ ਵਡਿਆਈ ਕਰਨ ਪ੍ਰਭੂ ਯਹੋਵਾ। ਤੁਸੀਂ ਇਹਨਾਂ ਨੂੰ ਜੋੜਿਆ ਪਿਤਾ ਪਰਮੇਸ਼ਰ ਤਾਂ ਜੋ ਇਹ ਮਿਲ ਕੇ ਪਵਿੱਤਰ ਹੋਣ ਪ੍ਰਭੂ ਜੀ। ਇਹਨਾਂ ਦੀ ਪਵਿੱਤਰਤਾਈ ਦੀ ਚਾਲ ਹੋਵੇ ਖੁਦਾਵੰਦ, ਇਹ ਸਭ ਦੇ ਸਭ ਪਾਕ ਹਜ਼ੂਰੀ ਦੇ ਵਿੱਚ, ਪਵਿੱਤਰਤਾਈ ਦੇ ਵਿੱਚ ਇੱਕੋ ਪਰਮੇਸ਼ਰ ਦੇ ਹਜ਼ੂਰ ਝੁਕਣ ਖੁਦਾ। ਇਹਨਾਂ ਦੇ ਹਰ ਇੱਕ ਜਨ ਨੂੰ ਪਿਤਾ ਆਪਣੇ ਹੱਥਾਂ ਵਿੱਚ ਲੈ ਲਓ ਪਿਤਾ। ਜਿੰਨੇ ਵੀ ਅਵਿਸ਼ਵਾਸੀ ਪਰਿਵਾਰਾਂ ਦੇ ਵਿੱਚ ਵਿਸ਼ਵਾਸੀ ਨੇ ਖੁਦਾ, ਉਹਨਾਂ ਨੂੰ ਹਿੰਮਤ ਦੇਣਾ ਪ੍ਰਭੂ ਜੀ ਤਾਂ ਜੋ ਆਪਣੇ ਪੂਰੇ ਹੀ ਪਰਿਵਾਰ ਨੂੰ ਵਿਸ਼ਵਾਸ ਵਿੱਚ ਲਿਆ ਸਕਣ। ਜਿੰਨੇ ਅਵਿਸ਼ਵਾਸੀ ਨੇ ਖੁਦਾਵੰਦ, ਉਹਨਾਂ ਦੀ ਬੁੱਧ ਨੂੰ ਤੁਸੀਂ ਖੋਲ੍ਹਣਾ ਖੁਦਾ ਤਾਂ ਜੋ ਤੁਹਾਡੇ ਸੱਚਾਈ ਦੇ ਭੇਤ ਨੂੰ ਸਮਝ ਸਕਣ। ਉਹਨਾਂ ਦੀਆਂ ਅੱਖਾਂ ਤੋਂ ਭਾਰੇ ਪਰਦੇ ਨੂੰ ਉਠਾਓ ਪਿਤਾ ਪਰਮੇਸ਼ਰ ਤਾਂ ਜੋ ਉਹ ਪਰਮੇਸ਼ਰ ਦੀ ਮਹਿਮਾ ਨੂੰ ਸਾਫ਼-ਸਾਫ਼ ਦੇਖ ਸਕਣ ਪ੍ਰਭੂ ਜੀ। ਇਹਨਾਂ ਦੇ ਜੀਵਨ ਦੇ ਵਿੱਚ ਪਿਤਾ ਅਦਭੁਤ ਰੀਤੀ ਦੇ ਨਾਲ ਕੰਮ ਕਰਨਾ ਮਹਾਨ ਪਰਮੇਸ਼ਰ। ਇਹਨਾਂ ਦੀ ਜ਼ਿੰਦਗੀ ਯੀਸ਼ੂ ਪਿਤਾ ਦੇ ਨਾਮ ਦੇ ਵਿੱਚ ਬਦਲ ਜਾਵੇ ਮੇਰੇ ਮਹਾਨ ਖੁਦਾ। ਇਹ ਸਭ ਦੇ ਸਭ ਸੱਚੇ ਔਰ ਜਿਉਂਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਵਧਣ ਵਾਲੇ ਅਤੇ ਚੱਲਣ ਵਾਲੇ ਹੋ ਜਾਣ ਖੁਦਾਵੰਦ ਜੀ। ਜਿੰਨੇ ਵੀ ਅਵਿਸ਼ਵਾਸੀ ਨੇ ਖੁਦਾ, ਆਪਣੇ ਲਾਈਫ ਪਾਰਟਨਰ ਦੇ ਉੱਤੇ ਭਰੋਸਾ ਕਰਨ ਅਤੇ ਸੱਚੇ ਪਰਮੇਸ਼ਰ ਦੇ ਨਾਮ ਦੇ ਵਿੱਚ ਵਧਣ ਖੁਦਾਵੰਦ ਜੀ। ਇਹਨਾਂ ਦੇ ਆਪਸੀ ਪਿਆਰ, ਮੇਲ ਮਿਲਾਪ, ਸਹਿਮਤੀ ਅਤੇ ਸੱਚੀ ਸ਼ਾਂਤੀ ਨੂੰ ਰਿਲੀਜ਼ ਕਰਨਾ ਪ੍ਰਭੂ ਯਹੋਵਾ। ਕੋਈ ਵਿਰੋਧੀ ਦਾ ਆਤਮਾ ਇਹਨਾਂ ਨੂੰ ਭਰਮਾ ਨਾ ਸਕੇ ਖੁਦਾਵੰਦ, ਇਹਨਾਂ ਦੀ ਜ਼ਿੰਦਗੀ ਵਿੱਚ ਅਟੈਕ ਨਾ ਕਰ ਸਕੇ ਖੁਦਾ, ਪਰ ਇੱਕ ਦੇ ਵਿਸ਼ਵਾਸ ਅਤੇ ਧਾਰਮਿਕਤਾ ਦੇ ਕਰਕੇ ਦੂਜਾ ਵੀ ਵਿਸ਼ਵਾਸ ਔਰ ਧਾਰਮਿਕਤਾ ਦੇ ਵਿੱਚ ਵਧੇ ਖੁਦਾਵੰਦ। ਹਰ ਇੱਕ ਅਪਵਿੱਤਰਤਾਈ, ਹਰ ਇੱਕ ਪਾਪ, ਹਰ ਬਦੀ, ਹਰ ਬੁਰਾਈ ਨੂੰ ਉਹਨਾਂ ਦੀ ਜ਼ਿੰਦਗੀ ਚੋਂ ਦੂਰ ਕਰਨਾ ਪਰਮੇਸ਼ਰ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਇਹਨਾਂ ਦੇ ਪਰਿਵਾਰਾਂ ਦੇ ਉੱਤੇ, ਹਰ ਬੱਚੇ ਬਜ਼ੁਰਗ ਦੇ ਉੱਤੇ ਹੋਵੇ ਪਿਤਾ। ਹਰ ਇੱਕ ਜਾਨ, ਹਰ ਇੱਕ ਜਨ ਯੀਸ਼ੂ ਨਾਮ 'ਚ ਬਲੈਸਡ ਹੋ ਜਾਵੇ ਪਿਤਾ ਪਰਮੇਸ਼ਰ। ਇਹਨਾਂ ਸਭ ਦੀਆਂ ਲੋੜਾਂ, ਥੋੜਾਂ, ਜ਼ਰੂਰਤਾਂ ਤੁਹਾਡੇ ਸਮਰਥੀ ਨਾਮ ਸਵਰਗ ਰਾਜ ਦੇ ਵਿੱਚੋਂ ਪੂਰੀਆਂ ਕੀਤੀਆਂ ਜਾਣ ਮੇਰੇ ਮਹਾਨ ਖੁਦਾ। ਦਇਆ ਕਰਨਾ, ਕਿਰਪਾ ਕਰਨਾ ਪਿਆਰੇ ਪਰਮੇਸ਼ਰ। ਹਰ ਅਵਿਸ਼ਵਾਸੀ ਸਮਝ ਨੂੰ ਪਾਵੇ ਖੁਦਾਵੰਦ ਜੀ, ਉਹ ਤੁਹਾਡੀ ਮਹਿਮਾ ਨੂੰ ਸਾਫ਼-ਸਾਫ਼ ਦੇਖੇ ਖੁਦਾਵੰਦ, ਤੁਹਾਡੇ ਨਾਮ ਤੇ ਵਿਸ਼ਵਾਸ ਕਰਨ ਵਾਲਾ ਔਰ ਤੁਹਾਡੀ ਮਹਿਮਾ ਵਿੱਚ ਚੱਲਣ ਵਾਲਾ ਹੋ ਜਾਵੇ ਖੁਦਾਵੰਦ ਜੀ। ਤੁਹਾਡਾ ਪਵਿੱਤਰ ਆਤਮਾ ਹਰ ਇੱਕ ਨੂੰ ਆਪਣੀ ਮਸਹ ਕੀਤੀ ਹੋਈ ਬੁੱਧ ਦੇਵੇ ਪ੍ਰਭੂ ਯਹੋਵਾ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਇਹਨਾਂ ਨੂੰ ਛੂਹ ਕੇ ਆਜ਼ਾਦ ਕਰੇ ਮੇਰੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਪਿਆਰੇ ਪਰਮੇਸ਼ਰ ਖੁਦਾਵੰਦ। ਤੁਹਾਡੇ ਪਵਿੱਤਰ ਫਤਿਹਮੰਦ ਪਾਕ ਲਹੂ ਦੀਆਂ ਵਾੜਾਂ ਇਹਨਾਂ ਪੂਰੇ ਪਰਿਵਾਰਾਂ ਦੇ ਉੱਤੇ, ਹਰ ਇੱਕ ਹਸਬੈਂਡ ਵਾਈਫ ਦੇ ਉੱਤੇ ਲਾਉਂਦੇ ਪਿਤਾ ਪਰਮੇਸ਼ਰ। ਇਹ ਕਦੇ ਵੀ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਕਦੇ ਵੀ ਵਹਿਮ, ਭਰਮ, ਲੜਾਈ, ਕਲੇਸ਼ ਦੇ ਕਰਕੇ ਆਪਣੇ ਰਿਸ਼ਤੇ ਨੂੰ ਤੁੱਛ ਨਾ ਜਾਣਨ, ਕਿਉਂ ਜੋ ਤੁਸੀਂ ਇਹਨਾਂ ਨੂੰ ਜੋੜਿਆ ਖੁਦਾਵੰਦ, ਕੋਈ ਇਹਨਾਂ ਨੂੰ ਅਲੱਗ ਨਹੀਂ ਕਰ ਸਕਦਾ। ਜਦ ਤੁਸੀਂ ਇਹਨਾਂ ਨੂੰ ਇਕੱਠੇ ਰਹਿਣ ਲਈ ਜੋੜਿਆ ਖੁਦਾਵੰਦ, ਇਹ ਦੋਨੋਂ ਮਿਲ ਕੇ ਰਹਿਣ ਪਿਤਾ ਪਰਮੇਸ਼ਰ ਔਰ ਇੱਕ ਦੂਜੇ ਦੀ ਧਾਰਮਿਕਤਾ ਵਿੱਚ ਵਾਧਾ ਕਰਨ ਵਾਲੇ ਹੋਣ ਪਿਤਾ ਪਰਮੇਸ਼ਰ। ਕੋਈ ਵੀ ਇੱਕ ਦੂਜੇ ਦੀ ਪ੍ਰਾਰਥਨਾ ਜਾਂ ਫਿਰ ਆਤਮਿਕ ਲਾਈਫ ਦੇ ਵਿੱਚ ਘਾਟੇ ਜਾਂ ਨੁਕਸਾਨ ਦਾ ਕਾਰਨ ਨਾ ਹੋਵੇ ਖੁਦਾ। ਹਰ ਇੱਕ ਮੈਂਬਰ ਬਲੈਸ ਹੋ ਜਾਵੇ ਖੁਦਾਵੰਦ। ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਇਹਨਾਂ ਨੂੰ ਬਚਾਏ ਅਤੇ ਬਲੈਸ ਕਰੇ ਪ੍ਰਭੂ ਜੀ। ਇਹਨਾਂ ਦੀਆਂ ਥੋੜ੍ਹਾਂ ਲੋੜਾਂ ਜ਼ਰੂਰਤਾਂ ਤੁਹਾਡੇ ਰਾਜ ਚੋਂ ਪੂਰੀਆਂ ਕੀਤੀਆਂ ਜਾਣ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਖੁਦਾਵੰਦ ਜੀ।
ਜੋ ਅੱਜ ਦਾ ਦਿਨ ਫਾਸਟਿੰਗ ਵਿੱਚ ਨੇ ਖੁਦਾ, ਇਹਨਾਂ ਦੀ ਫਾਸਟਿੰਗ ਦਾ ਹਰ ਇੱਕ ਪਲ ਯੀਸ਼ੂ ਨਾਮ 'ਚ ਬਲੈਸ ਹੋ ਜਾਵੇ ਖੁਦਾਵੰਦ ਜੀ। ਫਾਸਟਿੰਗ ਦੇ ਹਰ ਇੱਕ ਪਲ ਦੇ ਵਿੱਚ ਖੁਦਾ ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖਣਾ ਪਿਤਾ ਪਰਮੇਸ਼ਰ, ਤੁਹਾਡਾ ਫਤਿਹਮੰਦ ਕਿਰਪਾ ਵਾਲਾ ਹੱਥ ਇਹਨਾਂ ਨੂੰ ਛੂ ਕੇ ਆਜ਼ਾਦ ਕਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਅੱਜ ਜਿਸ ਵੀ ਵਿਸ਼ਿਆਂ ਦੇ ਉੱਤੇ ਫਾਸਟਿੰਗ ਕਰਨ ਖੁਦਾਵੰਦ, ਇਹਨਾਂ ਦਾ ਫਾਸਟਿੰਗ ਕਰਨਾ ਇਹਨਾਂ ਦੇ ਪੂਰੇ ਹੀ ਪਰਿਵਾਰ ਔਰ ਘਰਾਣੇ ਦਾ ਬਚਾਓ ਦਾ ਕਾਰਨ ਬਣੇ ਖੁਦਾਵੰਦ ਜੀ। ਅੱਜ ਅਸੀਂ ਜਿੰਨੇ ਵੀ ਜਨ ਤੁਹਾਡੇ ਹਜ਼ੂਰ ਹੈ ਖੁਦਾ, ਸਾਡੇ ਸਭ ਦੀ ਪੁਕਾਰ ਨੂੰ ਤੁਸੀਂ ਸੁਣਨਾ ਔਰ ਕਬੂਲ ਕਰਨਾ। ਪੂਰੇ ਪਰਿਵਾਰਾਂ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਖੁਦਾ, ਦੁਆ ਕਰਦੇ ਉਹਨਾਂ ਲਈ ਜੋ ਆਪਣੇ ਫਾਸਟਿੰਗ ਦੇ ਦਾਨ ਦੇ ਰਹੇ ਨੇ ਖੁਦਾਵੰਦ ਜੀ। ਇਹਨਾਂ ਦੇ ਫਾਸਟਿੰਗ ਦੇ ਬੀਜ ਵਿਸ਼ਾਲ ਵ੍ਰਿਸ਼ ਬਣਨ ਖੁਦਾ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਖੁਦਾਵੰਦ ਜੀ। ਜਦ ਇਹ ਦੂਜਿਆਂ ਦੀ ਸਹਾਇਤਾ ਲਈ ਹੱਥ ਵਧਾਉਣ, ਇਹਨਾਂ ਦੀ ਸੱਚੀ ਸਹਾਇਤਾ ਸਵਰਗ ਰਾਜ ਚੋਂ ਰਿਲੀਜ਼ ਕੀਤੀ ਜਾਵੇ। ਪੂਰੇ ਪਰਿਵਾਰ ਘਰਾਣਿਆਂ ਨੂੰ ਬਲੈਸ ਕਰਦੇ ਖੁਦਾਵੰਦ, ਤੁਹਾਡੇ ਫਤਿਹਮੰਦ ਕਿਰਪਾ ਵਾਲੇ ਹੱਥ ਵਿੱਚ ਬਲੈਸ ਕਰਦੇ ਪ੍ਰਭੂ ਯਹੋਵਾ। ਦੁਆ ਕਰਦੇ ਹਾਂ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪਰਮੇਸ਼ਰ। ਅੱਜ ਤੇ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਮਹਾਨ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਔਰ ਪਵਿੱਤਰ ਲਹੂ ਹੈ ਪਿਆਰੇ ਪਰਮੇਸ਼ਰ ਖੁਦਾ। ਇਸ ਦੇ ਪਾਕ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਉੱਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਰੋਗ ਔਰ ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ ਆਸ਼ੀਸ਼ ਪੂਰੇ ਪਰਿਵਾਰਾਂ ਉੱਤੇ ਠਹਿਰ ਜਾਵੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਮਹਾਨ ਖੁਦਾ, ਪੂਰੇ ਪਰਿਵਾਰ ਔਰ ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਤਾ ਪਰਮੇਸ਼ਰ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।